ਮੈਂ ਕਿਸੇ ਪਾਰਟਿਕੂਲਰ ਹੀਰੋ ਬੇਕਰੀ ਦੇ ਖਿਲਾਫ ਨਹੀਂ, ਮੈਂ ਤੇ ਹਰ ਇੱਕ ਨੂੰ ਕਹਿਣਾ ਕਾਰਪੋਰੇਸ਼ਨ ਦੀ ਇੰਪਰੂਵਮੈਂਟ ਟਰਸਟ ਦੀ, ਗਲਾਡਾ ਦੀ ਕੋਈ ਵੀ ਹੈ ਸਰਕਾਰੀ ਜਗ੍ਹਾ ਤੇ ਕਬਜ਼ੇ ਨਾ ਕਰੋ।
ਤੁਸੀਂ ਮੰਗ ਪੱਤਰ ਵੀ ਦਿੱਤਾ ਉਹਨਾਂ ਨੂੰ, ਕਮਿਸ਼ਨਰ ਸਾਹਿਬ ਨੂੰ ਦਿੱਤਾ, ਕੋਈ ਉਸ ਤੇ ਕਾਰਵਾਈ ਅੱਗੇ ਸ਼ੁਰੂ ਹੋਈ, ਉਸ ਦਾ ਮਤਾ ਪਾਉਣ ਦੇ ਕੋਈ ਪ੍ਰੋਸੈਸ ਚੱਲਿਆ, ਕੋਈ ਸਹਿਮਤੀ ਦਿਖਾ ਰਹੇ ਨੇ ਉਹ?
ਮੈਨੂੰ ਨਾ ਕਮਿਸ਼ਨਰ ਸਾਹਿਬ ਨੇ ਸਹਿਮਤੀ ਦਿੱਤੀ ਸੀ, ਉਹ ਕਹਿੰਦੇ ਮੈਂ ਇਹਨੂੰ ਲਿਆ ਦੇਣਾ ਪ੍ਰੋਸੈਸ 'ਚ। ਮੇਅਰ ਸਾਹਿਬ ਬਾਹਰ ਗਏ ਹੋਏ ਸੀ, ਅੱਜ ਹੀ ਉਹ ਪਹਿਲੇ ਦਿਨ ਆਫਿਸ ਆਏ ਆ, ਉਹਨਾਂ ਨੇ ਬੁਲਾਇਆ, ਅੱਧੇ ਘੰਟੇ ਤੱਕ ਜਾਣਾ, ਤੇ ਉਹਨਾਂ ਦੇ ਕੋਲੋਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਇਹ ਅਸੀਂ ਮਤਾ ਪਾ ਕੇ ਤੇ ਇਹਨੂੰ ਬਣਵਾ ਦਾਂਗੇ ਨਾਮ ਨੂੰ, ਚੌਂਕ ਜ਼ਰੂਰ ਪਾਸ ਕਰਾਂਗੇ। ਛੋਟੀ ਜਿਹੀ ਸ਼ਰਧਾਂਜਲੀ ਹੈ, ਕਿਸੇ ਨੂੰ ਵੀ ਕੋਈ ਇੱਥੇ ਇਤਰਾਜ਼ ਨਹੀਂ ਆ।
ਲੋਕ ਜਿਹੜੀ ਚੀਜ਼ ਨੂੰ ਦੇਖਦੇ ਆ ਉਸੇ ਚੀਜ਼ ਦਾ ਨਾਂ ਲੈਣ ਲੱਗ ਜਾਂਦੇ। ਇਸ ਬੇਕਰੀ ਨੂੰ ਦੇਖਦੇ ਸੀਗੇ, ਇਸ ਚੌਂਕ ਨੂੰ ਉਸੇ ਨਾਂ ਦੇ ਨਾਲ ਬੁਲਾਉਣ ਲੱਗ ਗਏ। ਫਿਰ ਜੇ ਕੋਈ ਇੱਥੇ ਨਿਸ਼ਾਨੀ ਲੱਗੂਗੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਮੈਨੂੰ ਲੱਗਦਾ ਫਿਰ ਹੌਲੀ ਹੌਲੀ ਲੋਕਾਂ ਦੇ ਮੂੰਹ ਤੇ ਵੀ ਫਿਰ ਚੌਂਕ ਦਾ ਨਾਂ ਚੜ੍ਹਨਾ ਸ਼ੁਰੂ ਹੋ ਜੂਗਾ।
ਬਿਲਕੁਲ ਜੀ, ਆਪਾਂ ਕਰਾਂਗੇ ਕੁਛ ਇੱਦਾਂ ਦਾ ਉਪਰਾਲਾ, ਇੱਕ ਵਾਰੀ ਪਾਸ ਹੋ ਜੇ ਕਾਰਪੋਰੇਸ਼ਨ ਦੇ ਮਾਧਿਅਮ ਰਾਹੀਂ ਮੇਅਰ ਸਾਹਿਬ ਦੇ, ਸਾਡੇ ਮੰਤਰੀ ਸਾਹਿਬ ਨੇ ਸੰਜੀਵ ਅਰੋੜਾ ਜੀ, ਉਹਨਾਂ ਨੂੰ ਬੇਨਤੀ ਕਰਾਂਗੇ ਕੋਈ ਇੱਦਾਂ ਦੀ ਇਹ ਇਸ ਵਾਰਡ 'ਚ, ਇਸ ਹਲਕੇ 'ਚ, ਇਸ ਚੌਂਕ 'ਚ ਕੁਛ ਇੱਦਾਂ ਦੀ ਚੀਜ਼ ਬਣਾਈ ਜਾਵੇ ਜਿਹੜੀ ਗੁਰੂ ਸਾਹਿਬ ਨੂੰ ਸਮਰਪਿਤ ਹੋਵੇ।
Jan Hetaishi, TRP नहीं भरोसा आपका।
Ludhiana ਦਾ Hero Bakery Chownk, ਜਿੱਥੇ ਇੱਕ ਹੀਰੋ ਬੇਕਰੀ ਆ ਅਤੇ ਉਸੇ ਬੇਕਰੀ ਦੇ ਨਾਮ ਦੇ ਨਾਲ ਇਸ ਚੌਂਕ ਦਾ ਨਾਮ ਵੀ ਲਿਆ ਜਾਣਾ ਸ਼ੁਰੂ ਹੋ ਗਿਆ। ਪਰ ਪਿੱਛੇ ਜੇ ਵਿਵਾਦ ਚੱਲਿਆ, ਹੀਰੋ ਬੇਕਰੀ ਦੇ ਮਾਲਕ ਤੇ FIR ਦਰਜ ਹੋਈ ਕਿ ਉਸਨੇ ਕਾਰਪੋਰੇਸ਼ਨ ਦੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਤੇ ਕਬਜ਼ਾ ਕਰਕੇ ਆਪਣੀ ਬਿਲਡਿੰਗ ਬਣਾਈ ਹੋਈ ਆ। ਉਸ ਤੋਂ ਬਾਅਦ ਇਸ ਚੌਂਕ ਦਾ ਨਾਮ ਬਦਲਣ ਦੀ ਵੀ ਮੰਗ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਹੀਰੋ ਬੇਕਰੀ ਚੌਂਕ ਕੋਈ ਰਜਿਸਟਰਡ ਨਾਮ ਨਹੀਂ ਹੈਗਾ, ਕਾਗਜ਼ਾਂ ਦੇ ਵਿੱਚ ਅਜਿਹਾ ਕੋਈ ਚੌਂਕ ਜਿਹੜਾ ਉਹ ਨਹੀਂ ਹੈਗਾ, ਪਰ ਇਸ ਚੌਂਕ ਨੂੰ ਹੁਣ ਨਾਮ ਦੇਣ ਦੀ ਮੰਗ ਜਿਹੜੀ ਹੈ ਉੱਠੀ ਹੈ। ਇਹ ਮੰਗ ਹੋਰ ਕਿਸੇ ਨੇ ਨਹੀਂ, ਸਗੋਂ ਇਸੇ ਇਲਾਕੇ ਦੇ ਕਾਉਂਸਲਰ ਨੇ ਮੰਗ ਚੁੱਕੀ ਹੈ। ਉਸਨੇ ਆਪਣੇ ਬੋਰਡ ਵੀ ਇੱਥੇ ਲਗਾਏ ਨੇ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਚੌਂਕ ਇਸ ਦਾ ਨਾਮ ਰੱਖਿਆ। ਵਾਰਡ ਨੰਬਰ 60 ਦੇ ਕਾਉਂਸਲਰ ਨੇ ਗੁਰਪ੍ਰੀਤ ਸਿੰਘ ਬੱਬਲ, ਉਹਨਾਂ ਦੇ ਵੱਲੋਂ ਇਹ ਪੋਸਟਰ ਲਗਾਏ ਗਏ ਨੇ, ਬੋਰਡ ਲਗਾਏ ਗਏ ਨੇ ਤੇ ਮੰਗ ਕੀਤੀ ਜਾ ਰਹੀ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਪੁਰਬ ਤੇ ਇਹ ਜਿਹੜਾ ਚੌਂਕ ਦਾ ਨਾਮ ਹੈ ਉਹਨਾਂ ਨੂੰ ਸਮਰਪਿਤ ਕੀਤਾ ਜਾਵੇ। ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਬਾਈ ਜੀ, ਬਹੁਤ ਲੰਬੇ ਸਾਲਾਂ ਤੋਂ ਤੁਸੀਂ ਵੀ ਇੱਥੇ ਹੀ ਹੋ, ਇਹ ਬੇਕਰੀ ਵੀ ਇੱਥੇ ਹੀ ਹੈ ਔਰ ਹੌਲੀ ਹੌਲੀ ਕਰਕੇ ਇਸ ਚੌਂਕ ਨੂੰ ਇਸ ਬੇਕਰੀ ਦਾ ਨਾਮ ਜਿਹੜਾ ਪਾ ਦਿੱਤਾ ਗਿਆ। ਹਰ ਕੋਈ ਕਹਿੰਦਾ ਵੀ ਕਿੱਥੇ ਆਉਣਾ, ਹੀਰੋ ਬੇਕਰੀ ਚੌਂਕ ਆਉਣਾ। ਹੁਣ ਤੁਸੀਂ ਮੰਗ ਚੱਕੀ ਹੈ ਕਿ ਇਸ ਚੌਂਕ ਦਾ ਨਾਮ ਬਦਲਣਾ ਚਾਹੀਦਾ। ਤੁਹਾਨੂੰ ਕਿਉਂ ਤੁਸੀਂ ਇਹ ਮੰਗ ਚੱਕੀ ਹੈ? ਤੁਹਾਨੂੰ ਉਹ ਨਾਮ ਪਸੰਦ ਨਹੀਂ ਹੈਗਾ ਪਹਿਲੇ ਵਾਲਾ?
ਨਾਮ ਪਸੰਦ ਦੀ ਗੱਲ ਨਹੀਂ ਹੈ, ਇਹ ਵਿਵਾਦਾਂ ਦੇ ਵਿੱਚ ਹੀਰੋ ਬੇਕਰੀ ਚੌਂਕ ਆ ਗਈ। ਕੁਛ ਇਹ ਪਹਿਲਾਂ 120 ਫੁੱਟ ਚੌੜੀ ਸੜਕ ਹੁੰਦੀ ਸੀ ਜਿਹੜੀ ਕਿ ਅੱਜ 90 ਫੁੱਟ ਰਹਿ ਗਈ ਆ। ਮੈਂ ਕਿਸੇ ਪਾਰਟਿਕੂਲਰ ਹੀਰੋ ਬੇਕਰੀ ਦੇ ਖਿਲਾਫ ਨਹੀਂ, ਮੈਂ ਤੇ ਹਰ ਇੱਕ ਨੂੰ ਕਹਿਣਾ ਕਾਰਪੋਰੇਸ਼ਨ ਦੀ ਇੰਪਰੂਵਮੈਂਟ ਟਰਸਟ ਦੀ, ਗਲਾਡਾ ਦੀ ਕੋਈ ਵੀ ਹੈ ਸਰਕਾਰੀ ਜਗ੍ਹਾ ਤੇ ਕਬਜ਼ੇ ਨਾ ਕਰੋ।
ਦੇਖੋ, ਉਹਨਾਂ ਦੇ ਇੰਜੀਨੀਅਰ ਆਰਕੀਟੈਕਟਸ ਨੇ ਪਲਾਨ ਕੀਤੇ ਹੁੰਦੇ ਆ ਵੀ ਇਹ ਸੜਕ ਦਾ ਇੱਦਾਂ ਕੱਟ ਨਿਕਲਣਾ, ਇਹ ਚੌਂਕ ਇੰਨਾ ਛੱਡਣਾ।
ਹਾਂ ਹਾਂ
ਆਪਾਂ ਉਹਨੂੰ ਸੜਕ ਨੂੰ ਅੱਗੇ ਵਧਾ ਕੇ ਸੜਕ ਇੰਨੀ ਕਵਰ ਕਰ ਲੈਂਦੇ ਹਾਂ, ਹੁਣ ਹਜ਼ਾਰਾਂ ਲੋਕ ਪ੍ਰਭਾਵਿਤ ਹੁੰਦੇ ਆ ਇਹਦੇ ਨਾਲ।
ਜੀ
ਮੈਂ ਇਹ ਕਹਿੰਦਾ ਸੀ ਵੀ ਇਹ ਕੋਈ ਰਜਿਸਟਰਡ ਨਾਮ ਨਹੀਂ ਆ।
ਹਾਂ
ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦਾ ਲਾਸਾਨੀ ਕੁਰਬਾਨੀਆਂ ਉਹਨਾਂ ਦੇ ਪਰਿਵਾਰ ਦੀਆਂ, ਇਹ 350 ਸਾਲਾ ਸ਼ਹੀਦੀ ਗੁਰਪੁਰਬ ਆ ਰਿਹਾ, ਜਿਹੜਾ ਕਿ ਲੁਧਿਆਣੇ ਵਿੱਚੋਂ ਵੀ ਨਗਰ ਕੀਰਤਨ ਕੱਢ ਰਹੇ ਆ। ਅਨੰਦਪੁਰ ਸਾਹਿਬ ਬਹੁਤ ਵੱਡੇ ਪੱਧਰ 'ਤੇ ਸਰਕਾਰ ਇਹ 350 ਸਾਲਾ ਸ਼ਹੀਦੀ ਗੁਰਪੁਰਬ ਮਨਾ ਰਹੇ ਆ।
ਜੀ
ਮੈਂ ਤੇ ਇੱਕ ਛੋਟੀ ਜਿਹੀ ਤੁੱਛ ਜਿਹੀ ਮੰਗ ਰੱਖੀ ਸੀ ਮੇਅਰ ਸਾਹਿਬ ਤੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਤੋਂ ਵੀ ਇਹ ਮਤਾ ਪਾ ਕੇ ਇਸ ਚੌਂਕ ਦਾ ਨਾਮ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੇ ਨਾਂ ਨੂੰ ਸਮਰਪਿਤ ਕੀਤਾ ਜਾਵੇ 350 ਸਾਲਾਂ ਨੂੰ।
ਹੂੰ ਜੀ ਹੂੰ
ਦੇਖੋ, ਜਦੋਂ ਅਸੀਂ ਕੋਈ ਵੀ ਚੀਜ਼ ਆ, ਕੋਈ ਜਿਵੇਂ ਕੋਈ ਹਾਲ ਬਣਾਉਂਦੇ ਹਾਂ ਗੁਰੂ ਸਾਹਿਬ ਦੇ ਨਾਂ 'ਤੇ, ਕੋਈ ਸੜਕ ਦਾ ਨਾਂ ਰੱਖਦੇ ਹਾਂ, ਕੋਈ ਚੌਂਕ ਦਾ ਨਾਂ ਰੱਖਦੇ ਹਾਂ, ਸਾਡੇ ਕਿਤੇ ਨਾ ਕਿਤੇ ਛੋਟੇ ਬੱਚੇ ਆ ਜਿਹੜੇ ਅੱਜ ਕੱਲ੍ਹ ਮੋਬਾਈਲਾਂ 'ਚ ਵਿਅਸਤ ਨੇ, ਇਨਡੋਰ ਗੇਮਾਂ 'ਚ ਵਿਅਸਤ ਨੇ, ਉਹ ਕਿਤੇ ਨਾ ਕਿਤੇ ਪੁੱਛਦੇ ਆ ਵੀ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਚੌਂਕ ਦਾ ਨਾਂ ਕਿਉਂ ਰੱਖਿਆ ਸੀ, ਇਹ ਕੌਣ ਨੇ?
ਜੀ ਹੂੰ ਬਿਲਕੁਲ ਹਾਂ
ਫਿਰ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਇਹ ਕਸ਼ਮੀਰੀ ਪੰਡਤਾਂ ਲਈ ਸ਼ਹੀਦੀਆਂ ਦਿੱਤੀਆਂ ਸਾਡੇ ਗੁਰੂ ਸਾਹਿਬ ਨੇ, ਨੌਵੇਂ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਸਾਰਾ ਸਰਬੰਸ ਵਾਰਤਾ, ਚਾਰ ਸਾਹਿਬਜ਼ਾਦੇ ਵਾਰਤੇ।
ਹੂੰ ਬਿਲਕੁਲ ਹੂੰ
ਫਿਰ ਇਹ ਕਿਤੇ ਨਾ ਕਿਤੇ ਟੌਪਿਕ ਛਿੜਦਾ ਤੇ ਕਿਉਂ ਨਾ ਇੱਕ ਛੋਟੀ ਜਿਹੀ, ਬਿਲਕੁਲ ਛੋਟੀ ਜਿਹੀ ਸ਼ਰਧਾਂਜਲੀ, ਬਿਲਕੁਲ ਨਿੱਕੀ ਜਿਹੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ 'ਤੇ ਚੌਂਕ ਰੱਖਣ ਦੀ, ਸਾਡੇ ਵਾਰਡ 'ਚ ਪੈਂਦਾ ਇਹਦਾ ਹਿੱਸਾ ਕਾਫੀ, ਵੀ ਉਹਦੇ ਨਾਂ 'ਤੇ ਰੱਖਿਆ ਜਾਵੇ।
ਹੂੰ ਹੂੰ ਹਾਂ ਹੂੰ ਹੂੰ ਹਾਂ
ਇਹ ਮੰਗ ਕੀਤੀ ਸੀ ਸਰਕਾਰ ਤੋਂ, ਕਾਰਪੋਰੇਸ਼ਨ ਤੋਂ। ਮੈਂ ਤਾਂ CM ਸਾਹਿਬ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਦਰਖਾਸਤ ਕਰੂੰਗਾ ਵੀ ਇਹ ਚੌਂਕ ਦਾ ਨਾਮ ਬਦਲ ਕੇ ਛੋਟੀ ਜਿਹੀ ਸ਼ਰਧਾਂਜਲੀ ਦਿਓ।
ਹਾਂ, ਤੁਸੀਂ ਮੰਗ ਪੱਤਰ ਵੀ ਦਿੱਤਾ ਉਹਨਾਂ ਨੂੰ, ਕਮਿਸ਼ਨਰ ਸਾਹਿਬ ਨੂੰ ਦਿੱਤਾ, ਕੋਈ ਉਸ ਤੇ ਕਾਰਵਾਈ ਅੱਗੇ ਸ਼ੁਰੂ ਹੋਈ, ਉਸ ਦਾ ਮਤਾ ਪਾਉਣ ਦੇ ਕੋਈ ਪ੍ਰੋਸੈਸ ਚੱਲਿਆ, ਕੋਈ ਸਹਿਮਤੀ ਦਿਖਾ ਰਹੇ ਨੇ ਉਹ?
ਮੈਨੂੰ ਨਾ ਕਮਿਸ਼ਨਰ ਸਾਹਿਬ ਨੇ ਸਹਿਮਤੀ ਦਿੱਤੀ ਸੀ, ਉਹ ਕਹਿੰਦੇ ਮੈਂ ਇਹਨੂੰ ਲਿਆ ਦੇਣਾ ਪ੍ਰੋਸੈਸ 'ਚ।
ਹੂੰ
ਮੇਅਰ ਸਾਹਿਬ ਬਾਹਰ ਗਏ ਹੋਏ ਸੀ, ਅੱਜ ਹੀ ਉਹ ਪਹਿਲੇ ਦਿਨ ਆਫਿਸ ਆਏ ਆ, ਉਹਨਾਂ ਨੇ ਬੁਲਾਇਆ, ਅੱਧੇ ਘੰਟੇ ਤੱਕ ਜਾਣਾ, ਅਤੇ ਉਹਨਾਂ ਦੇ ਕੋਲੋਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਇਹ ਅਸੀਂ ਮਤਾ ਪਾ ਕੇ ਅਤੇ ਇਹਨੂੰ ਬਣਵਾ ਦਾਂਗੇ ਨਾਮ ਨੂੰ, ਚੌਂਕ ਜ਼ਰੂਰ ਪਾਸ ਕਰਾਂਗੇ।
ਹੂੰ ਹੂੰ ਹਾਂ ਹਾਂ
ਛੋਟੀ ਜਿਹੀ ਸ਼ਰਧਾਂਜਲੀ ਹੈ, ਕਿਸੇ ਨੂੰ ਵੀ ਕੋਈ ਇੱਥੇ ਇਤਰਾਜ਼ ਨਹੀਂ ਆ।
ਹਾਂ ਹਾਂ
ਬੜੇ ਲੋਕਾਂ ਦੇ ਮੈਨੂੰ ਫੋਨ ਆਏ, ਬੜੇ ਲੋਕਾਂ ਨੇ ਸਪੋਰਟ ਕੀਤੀ ਵੀ ਬਹੁਤ ਵਧੀਆ ਕੰਮ ਹੈ।
ਹੂੰ ਹਾਂ
ਦੇਖੋ, ਸਾਡੀ ਇਹ ਚੌਂਕ ਰੱਖਦੇ ਹਾਂ ਮੰਗ, ਇਹ ਸਾਡੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਣੀ, ਇਹ ਸਾਡੀ ਜ਼ਿੰਮੇਵਾਰੀ ਵੱਧ ਜਾਣੀ ਹੈ।
ਬਿਲਕੁਲ
ਜੇ ਨਾ ਰੱਖਿਆ ਜਾਂਦਾ ਇੱਥੇ ਮੈਨੂੰ ਇੱਕ ਪੱਕਾ ਬੰਦਾ ਅਸੀਂ ਲਾਵਾਂਗੇ ਜਿਹੜਾ ਇਹ ਚੌਂਕ ਨੂੰ ਸਾਫ਼ ਸੁਥਰਾ ਰੱਖੇਗਾ।
ਹੂੰ ਹੂੰ
ਗੁਰੂ ਤੇਗ ਬਹਾਦਰ ਸਾਹਿਬ ਦੀ ਕੋਈ ਨਾ ਕੋਈ ਨਿਸ਼ਾਨੀ ਇੱਥੇ ਲਾਵਾਂਗੇ, ਕੋਈ ਨਾ ਕੋਈ ਯਾਦਗਾਰ ਬਣਾਵਾਂਗੇ।
ਬਿਲਕੁਲ ਹਾਂ
ਬਸ ਇੱਕ ਸ਼ੁਰੂਆਤ ਹੈ ਵੀ ਸਾਡੇ ਵੱਲੋਂ ਚੰਗੀ ਸ਼ੁਰੂਆਤ ਕਹਿ ਸਕਦੇ ਹਾਂ ਵੀ ਇਹ ਸਾਡੀ ਬੇਨਤੀ ਸਵੀਕਾਰ ਕਰੇ ਸਰਕਾਰ, ਕਾਰਪੋਰੇਸ਼ਨ, ਇਹ ਨਾਮ ਬਦਲ ਦੇਣ।
ਹਾਂ ਹਾਂ, ਕਿਉਂਕਿ ਲੋਕ ਜਿਹੜੀ ਚੀਜ਼ ਨੂੰ ਦੇਖਦੇ ਆ ਉਸੇ ਚੀਜ਼ ਦਾ ਨਾਂ ਲੈਣ ਲੱਗ ਜਾਂਦੇ। ਇਸ ਬੇਕਰੀ ਨੂੰ ਦੇਖਦੇ ਸੀਗੇ, ਇਸ ਚੌਂਕ ਨੂੰ ਉਸੇ ਨਾਂ ਦੇ ਨਾਲ ਬੁਲਾਉਣ ਲੱਗ ਗਏ। ਫਿਰ ਜੇ ਕੋਈ ਇੱਥੇ ਨਿਸ਼ਾਨੀ ਲੱਗੂਗੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਮੈਨੂੰ ਲੱਗਦਾ ਫਿਰ ਹੌਲੀ ਹੌਲੀ ਲੋਕਾਂ ਦੇ ਮੂੰਹ ਤੇ ਵੀ ਫਿਰ ਚੌਂਕ ਦਾ ਨਾਂ ਚੜ੍ਹਨਾ ਸ਼ੁਰੂ ਹੋ ਜਾਊਗਾ।
ਬਿਲਕੁਲ ਜੀ, ਆਪਾਂ ਕਰਾਂਗੇ ਕੁਛ ਇੱਦਾਂ ਦਾ ਉਪਰਾਲਾ, ਇੱਕ ਵਾਰੀ ਪਾਸ ਹੋ ਜੇ ਕਾਰਪੋਰੇਸ਼ਨ ਦੇ ਮਾਧਿਅਮ ਰਾਹੀਂ ਮੇਅਰ ਸਾਹਿਬ ਦੇ, ਸਾਡੇ ਮੰਤਰੀ ਸਾਹਿਬ ਨੇ ਸੰਜੀਵ ਅਰੋੜਾ ਜੀ, ਉਹਨਾਂ ਨੂੰ ਬੇਨਤੀ ਕਰਾਂਗੇ ਕੋਈ ਇੱਦਾਂ ਦੀ ਇਹ ਇਸ ਵਾਰਡ 'ਚ, ਇਸ ਹਲਕੇ 'ਚ, ਇਸ ਚੌਂਕ 'ਚ ਕੁਛ ਇੱਦਾਂ ਦੀ ਚੀਜ਼ ਬਣਾਈ ਜਾਵੇ ਜਿਹੜੀ ਗੁਰੂ ਸਾਹਿਬ ਨੂੰ ਸਮਰਪਿਤ ਹੋਵੇ, ਅਸੀਂ ਕੋਸ਼ਿਸ਼ ਜਾਰੀ ਰੱਖਾਂਗੇ।
ਹਾਂ
ਦੇਖੋ, ਅਸੀਂ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀਆਂ ਦੇ ਨਾਲ, ਕੌਂਸਲਰ ਦੇ ਨਾਲ ਜ਼ਿੰਮੇਵਾਰੀਆਂ ਵੀ ਹੁੰਦੀਆਂ ਵੀ ਅਸੀਂ ਆਉਣ ਵਾਲੀ ਪੀੜ੍ਹੀ ਲਈ ਕੀ ਕਰ ਰਹੇ ਹਾਂ, ਆਉਣ ਵਾਲੇ ਬੱਚਿਆਂ ਲਈ ਕੀ ਕਰ ਰਹੇ ਹਾਂ, ਅਸੀਂ ਭਵਿੱਖ 'ਚ ਉਹਨਾਂ ਨੂੰ ਕੀ ਦੇ ਕੇ ਕੀ ਜਾ ਰਹੇ ਹਾਂ। ਅਸੀਂ ਆਹ ਸਾਫ਼ ਸਫਾਈ ਕਰਾ ਲਈਏ, ਸਾਡੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ। ਅਸੀਂ ਉਹਨਾਂ ਦੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ। ਲੋਕ ਸਾਨੂੰ ਆਪਣਾ ਰੋਲ ਮਾਡਲ ਬੱਚੇ ਸਮਝਣ ਲੱਗ ਜਾਂਦੇ ਆ। ਜੇ ਅਸੀਂ ਚੰਗੇ ਕੰਮ ਕਰਾਂਗੇ, ਬੱਚੇ ਆਪੇ ਚੰਗੇ ਕੰਮਾਂ ਵੱਲ ਲੱਗਣਗੇ। ਜੇ ਅਸੀਂ ਮਾੜੇ ਕੰਮ ਕਰਾਂਗੇ ਤੇ ਲੋਕ ਸਾਨੂੰ ਦੇਖ ਕੇ ਮਾੜੇ ਕੰਮ ਕਰਨਗੇ। ਸਾਡੀ ਜ਼ਿੰਮੇਵਾਰੀ ਬਣਦੀ ਹੈ ਕੁਛ ਨਾ ਕੁਛ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਸੇਧ ਦੇ ਕੇ ਜਾਈਏ।
ਬੱਬਲ ਜੀ, ਕੀ ਉਮੀਦ ਲੱਗਦੀ ਹੈ ਕਿੰਨੀ ਕੁ ਦੇਰ ਤੱਕ ਇਹ ਪ੍ਰੋਸੈਸ ਦਾ ਜਿਹੜਾ ਹੈਗਾ, ਕਿਉਂਕਿ ਸਰਕਾਰੀ ਕੰਮਾਂ ਨੂੰ ਸਮਾਂ ਵੀ ਲੱਗ ਜਾਂਦਾ ਹੁੰਦਾ, ਉਮੀਦ ਹੈਗੀ ਹੈ ਕਿ ਜਿਹੜਾ ਸਰਕਾਰ ਵੱਡੇ ਲੈਵਲ ਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਹੈ ਤੇ ਉਸ ਤਰੀਕਾਂ ਤੱਕ ਇਹ ਹੋ ਜੇ?
ਮੇਰੇ ਹਿਸਾਬ ਨਾਲ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਬੜੀ ਜਲਦੀ ਆਪਾਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਉਸ ਤੋਂ ਪਹਿਲਾਂ ਪਹਿਲਾਂ, ਸ਼ਹੀਦੀ ਦਿਹਾੜੇ ਤੋਂ ਪਹਿਲਾਂ ਪਹਿਲਾਂ ਇਹ ਪਾਸ ਕਰ ਦੇਣ, ਤਾਂ ਕਿ ਅਸੀਂ ਮੇਅਰ ਸਾਹਿਬ ਨੂੰ ਲਿਆ ਕੇ ਇੱਥੇ ਦਿਖਾ ਸਕੀਏ, ਕਰ ਸਕੀਏ।
ਹਾਂ
ਇੱਕ ਵਾਰੀ ਮਤਾ ਪਾਉਣਾ ਉਹਨਾਂ ਨੇ, ਪਾ ਦੇਣਾ ਆਪਦਾ ਤੇ ਪ੍ਰੋਸੈਸ ਸ਼ੁਰੂ ਹੋ ਜਾਣਾ ਤੇ ਜਲਦੀ ਹੋ ਜਾਏਗਾ ਮੇਰੇ ਹਿਸਾਬ ਨਾਲ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਸ ਚੌਂਕ ਨੂੰ ਨਾਮ ਬਦਲਣ ਦੀ ਜਿਹੜੀ ਮੰਗ ਇਹਦੀ ਉੱਠ ਰਹੀ ਹੈ, ਹਾਲਾਂਕਿ ਪਹਿਲਾਂ ਵਾਲਾ ਜਿਹੜਾ Hero Bakery Chownk ਨਾਮ ਹੈ ਉਹ ਕਿਸੇ ਕਾਗਜ਼ਾਂ ਦੇ ਵਿੱਚ ਨਹੀਂ ਹੈਗਾ ਇਹੋ ਜਿਹਾ ਨਾਮ ਇਸ ਚੌਂਕ ਦਾ, ਤੇ ਇਸ ਦਾ ਚੌਂਕ ਦਾ ਨਾਮ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਚੌਂਕ ਰੱਖਣ ਦੀ ਮੰਗ ਚੱਲ ਰਹੀ ਹੈ। ਤੇ ਕੌਂਸਲਰ ਸਾਹਿਬ ਦਾ ਇਹ ਵੀ ਕਹਿਣਾ ਕਿ ਜੇਕਰ ਨਾਮ ਇਹ ਰੱਖਿਆ ਜਾਂਦਾ ਤਾਂ ਅਸੀਂ ਇਹ ਵੀ ਬੇਨਤੀ ਕਰਾਂਗੇ ਇੱਥੇ ਕੋਈ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੋਈ ਯਾਦਗਾਰੀ ਚੀਜ਼ ਐਸੀ ਬਣਾਈ ਜਾਵੇ ਜੋ ਲੋਕ ਇੱਥੋਂ ਲੰਘਣ ਤਾਂ ਜਿਸ ਦੇ ਨਾਲ ਉਹਨਾਂ ਨੂੰ ਯਾਦ ਆਵੇ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਪੁੱਛਣਾ ਉਹ ਸ਼ੁਰੂ ਕਰਨ ਜਿਨ੍ਹਾਂ ਨੂੰ ਨਹੀਂ ਪਤਾ ਵੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਕੌਣ ਸਨ। ਤਾਂ ਵਧੇਰੇ ਅਪਡੇਟ ਸਾਡੇ ਨਾਲ ਜੁੜੇ ਰਹੋ। ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi. ਧੰਨਵਾਦ।